ਰਾਸ਼ਨ ਘਰੋਂ ਘਰੀ ਵੰਡਿਆ ਜਾ ਰਿਹਾ। ਉਹੀ ਅਸੀਂ ਇੱਥੇ ਕਰ ਰਹੇ ਹਾਂ ਪੰਜਾਬ ਦੇ ਵਿੱਚ। ਸਰਕਾਰ ਤੁਹਾਡੇ ਦੁਆਰ ਨਾਂ ਤੇ ਤੁਹਾਡੇ ਕੋਲੇ ਅਫਸਰ ਆਉਂਦੇ ਆ। ਮੈਂ ਰੋਜ਼ ਰਿਪੋਰਟਾਂ ਲੈਣਾ ਵੀ ਅੱਜ ਕਿਹੜਾ ਡੀਸੀ ਜਾ ਰਿਹਾ ਹੈ, ਕਿਹੜਾ ਏਡੀਸੀ ਪਿੰਡਾਂ ਜਾ ਰਿਹਾ ਹੈ, ਉੱਥੇ ਰਜਿਸਟਰੀਆਂ ਕਰਕੇ ਆਊਗਾ ਜਾਂ ਕੋਈ ਪ੍ਰਮਾਣ ਪੱਤਰ ਬਣਾਉਣਾ ਕਿਸੇ ਨੇ, ਕੁਛ ਆਧਾਰ ਕਾਰਡ ਦਾ, ਕੋਈ ਵੀ ਕੁਛ। ਸੋ ਅਸੀਂ ਸਰਕਾਰ ਤੁਹਾਡੇ ਦੁਆਰ ਨਾਂ ਦਾ ਪ੍ਰੋਗਰਾਮ ਹੈ। ਕਈ ਬਹੁਤ ਬਹੁਤ ਬੰਦੇ ਇਹੋ ਜਿਹੇ ਨੇ ਜਿਹੜੇ ਸ਼ਹਿਰ ਨਹੀਂ ਆ ਸਕਦੇ, ਬਜ਼ੁਰਗ ਨੇ, ਉਹਨਾਂ ਨੂੰ ਸ਼ਹਿਰ ਆਉਣ ਵਾਸਤੇ ਕਿਸੇ ਸਹਾਰੇ ਦੀ ਜਾਂ ਵਹੀਕਲ ਦੀ ਲੋੜ ਪੈਂਦੀ ਹੈ, ਉਹਨਾਂ ਕੋਲ ਹੈ ਨਹੀਂ। ਤਾਂ ਜੇ ਉਹਨਾਂ ਦੇ ਪਿੰਡ ਹੀ ਅਫਸਰ ਆ ਜਾਣ ਤਾਂ ਤੁਰ ਕੇ ਚਲੇ ਜਾਣ ਉੱਥੇ, ਤਾਂ ਫਿਰ ਕੰਮ ਹੋ ਗਿਆ। ਜਦੋਂ ਅਸੀਂ ਵੋਟਾਂ ਮੰਗਣ ਆਉਂਦੇ ਹਾਂ, ਉਹ ਤਾਂ ਅਸੀਂ ਪਿੰਡੀਆਂ 'ਚ ਵੀ ਜਾਂਦੇ ਹਾਂ, ਲੌਂਗੋਵਾਲ ਕੋਲੇ ਪਿੰਡੀਆਂ ਨੇ ਛੋਟੀਆਂ ਛੋਟੀਆਂ, ਹੈ ਨਾ, ਕੋਠੇ ਕਹਿ ਦਿੰਦੇ ਆਪਾਂ, ਕੋਠਿਆਂ 'ਚ ਵੀ ਜਾਂਦੇ ਹਾਂ, ਖਿਆਲ ਰੱਖਿਓ ਜੀ, ਤਾਂ ਬਸ ਸਾਥ ਦਿਓ ਜੀ। ਤੇ ਜਦੋਂ ਜਿੱਤ ਜਾਂਦੇ ਹਾਂ ਉਦੋਂ ਕਹਿੰਦੇ ਚੰਡੀਗੜ੍ਹ ਆਓ ਜੀ। ਕੀ ਗੱਲ ਬਈ, ਉਦੋਂ ਕਿਉਂ ਨਹੀਂ ਆ ਸਕਦੇ ਵੀ ਜਿੱਤਣ ਤੋਂ ਬਾਅਦ? ਸੋ ਸਰਕਾਰਾਂ ਲੋਕਾਂ ਦੇ ਦੁਆਰ ਜਾਣ। ਜਲੰਧਰ ਮੈਂ ਇੱਕ ਟਿਕਾਣਾ ਬਣਾ ਲਿਆ, ਉਹਦੇ ਨਾਲ ਕੀ ਹੋ ਗਿਆ, ਜਲੰਧਰ, ਹੁਸ਼ਿਆਰਪੁਰ, ਇਧਰੋਂ ਦਸੂਹਾ, ਟਾਂਡਾ, ਨਕੋਦਰ, ਹੈ ਨਾ, ਇਧਰੋਂ ਆਪਣਾ ਕਪੂਰਥਲਾ, ਤਰਨ ਤਾਰਨ, ਅੰਮ੍ਰਿਤਸਰ, ਅਜਨਾਲਾ, ਗੁਰਦਾਸਪੁਰ, ਇਹ ਏਰੀਆ, ਇਹਨੂੰ ਚੰਡੀਗੜ੍ਹ ਦਾ 150 ਕਿਲੋਮੀਟਰ ਇਹਨਾਂ ਦਾ ਸਫ਼ਰ ਘਟ ਗਿਆ। ਉਹ ਜਲੰਧਰ ਆ ਜਾਂਦੇ ਨੇ ਹਰ 10 ਦਿਨਾਂ ਦੇ ਵਿੱਚ, ਹਫ਼ਤੇ 'ਚ 2 ਦਿਨ ਜਾਂਦੇ ਆ ਉੱਥੇ, ਉਹ ਜਲੰਧਰ ਆ ਜਾਂਦੇ ਨੇ। ਤੇ ਇਧਰੋਂ ਆਪਣੇ ਸੰਗਰੂਰ ਆਪਣਾ ਘਰ ਹੈ, ਐਮਪੀ ਤੁਹਾਡਾ ਆਪਣਾ ਹੈ, ਠੀਕ ਹੈ ਨਾ, ਇੱਥੇ ਬਰਨਾਲੇ 'ਚ ਵੀ ਆਫਿਸ ਹੈਗਾ ਸੰਗਰੂਰ। ਮੈਂ ਕਹਿੰਦਾ ਕਿ ਤੁਹਾਨੂੰ ਕੰਮ ਕਰਾਉਣ ਵਾਸਤੇ ਚੰਡੀਗੜ੍ਹ ਦਾ, ਜੇ ਤਾਂ ਕੋਈ ਬਹੁਤੀ ਮਜਬੂਰੀ ਹੈ ਤਾਂ ਠੀਕ ਹੈ, ਨਹੀਂ ਚੰਡੀਗੜ੍ਹ ਦਾ ਮਤਲਬ ਹੈ ਦੋ ਦਿਹਾੜੀਆਂ ਫੁੱਟਣੀਆਂ ਤੇ ਤੇਲ ਤੇ ਫਿਰ ਰਹਿਣ ਖਹਿਣ ਦਾ, ਖਾਣ ਪੀਣ ਦਾ ਖਰਚਾ, ਤਾਂ ਮਤਲਬ ਚੰਡੀਗੜ੍ਹ ਦਾ ਇੱਕ ਗੇੜਾ 5 ਤੋਂ 10 ਹਜ਼ਾਰ ਦੇ ਵਿੱਚ ਪੈਂਦਾ ਹੈ। ਕਿਉਂ ਬਈ, ਜੇ ਕੰਮ ਇੱਥੇ ਹੀ ਹੋ ਜੇ ਤਾਂ ਆਪਾਂ ਨੂੰ ਕੀ ਮਾੜਾ। ਸੋ ਮੈਂ ਅੱਜ ਬਰਨਾਲੇ ਵਾਲਿਆਂ ਨੂੰ ਵਧਾਈ ਵੀ ਦਿੰਦਾ ਇਸ ਗੱਲ ਦੀ ਕਿ ਤੁਹਾਡੇ ਜਿਹੜੇ ਆਉਣ ਵਾਲੇ ਦਿਨਾਂ ਦੇ ਵਿੱਚ ਬਹੁਤ ਨਵੇਂ ਪ੍ਰੋਜੈਕਟ ਵੀ ਅਸੀਂ ਸ਼ੁਰੂ ਕਰਾਂਗੇ। ਤੇ ਬਾਕੀ ਬਰਨਾਲੇ ਵਾਲਿਆਂ ਨੂੰ ਤਾਂ ਜਦੋਂ ਵੀ ਆਵਾਜ਼ ਮਾਰੀ ਹੈ, ਦੁੱਗਣੇ ਤੋਂ ਤਿੱਗਣਾ ਪਿਆਰ ਮਿਲਿਆ। ਭਾਵੇਂ ਉਹ ਰੋਡ ਸ਼ੋਅ ਇੱਥੋਂ ਮੀਤ ਦੇ ਘਰ ਕੋਲੋਂ ਸ਼ੁਰੂ ਕਰਕੇ ਸ਼ਹੀਦ ਭਗਤ ਸਿੰਘ ਚੌਂਕ 'ਚ ਖਤਮ ਕਰਨਾ ਹੋਵੇ, ਭਾਵੇਂ ਉਹ ਬਰਨਾਲੇ ਦੇ ਸੰਘੇੜੇ ਦੇ ਸਟੇਡੀਅਮ 'ਚ ਕੋਈ ਪ੍ਰੋਗਰਾਮ ਹੋਵੇ, ਭਾਵੇਂ ਉਹ ਸ਼ੇਖਾ ਝਲੂਰ ਜਾਂ ਕਿਤੇ ਆ ਰੰਗੀਆਂ ਬਾਲੀਆਂ ਆ ਪਿੰਡਾਂ ਜਾਣਾ ਹੋਵੇ, ਕਦੇ ਕੋਈ ਪਿਆਰ ਵਾਲੇ ਪਾਸਿਓਂ ਕਦੇ ਕੋਈ ਕਮੀ ਮਹਿਸੂਸ ਨਹੀਂ ਹੋਈ। ਇਸੇ ਕਰਕੇ ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਰਹਿਣਾ ਕਿ ਕੋਈ ਪੁਰਾਣੇ ਜਨਮ ਦੇ ਕੋਈ ਕਿਸੇ ਗਊ ਨੂੰ ਪੇੜਾ ਦਿੱਤਾ ਹੋਇਆ ਲੱਗਦਾ ਹੈ, ਜਾਂ ਕੋਈ ਪੁੰਨ ਹੋ ਗਿਆ ਹੋਣਾ ਕੋਈ, ਜਿਹੜਾ ਅੱਜ ਦੇ ਜ਼ਮਾਨੇ 'ਚ ਇੰਨਾ ਚਿਰ ਬਹਿ ਕੇ ਤੁਸੀਂ ਸੁਣਦੇ ਹੋ। ਰੋਜ਼ ਮੇਰੀ ਪੱਗ ਜਿਹੜੀ ਹੈ ਉਹ ਹਰਿਆਣੇ ਜਾਵਾਂ, ਚਾਹੇ ਟੋਹਾਣੇ ਜਾਵਾਂ, ਚਾਹੇ ਮੈਂ ਛੱਤੀਸਗੜ੍ਹ ਜਾਵਾਂ, ਚਾਹੇ ਹੁਸ਼ਿਆਰਪੁਰ ਜਾਵਾਂ, ਮੇਰੀ ਪੱਗ ਫੁੱਲਾਂ ਨਾਲ ਭਰ ਦਿੰਦੇ ਹੋ, ਗੱਡੀ ਫੁੱਲਾਂ ਨਾਲ ਭਰ ਜਾਂਦੀ ਹੈ। ਔਰ ਵਿਰੋਧੀ ਪਾਰਟੀਆਂ ਵਾਲਿਆਂ ਕੋਲੇ ਕੋਈ ਮੈਨੂੰ ਗਾਲਾਂ ਦੇਣ ਤੋਂ ਬਿਨਾਂ ਹੋਰ ਕੋਈ ਕੰਮ ਹੈ ਨਹੀਂ। ਭਗਵੰਤ ਮਾਨ ਸੱਜੇ ਪਾਸੇ ਕਿਉਂ ਬਹਿੰਦਾ ਗੱਡੀ ਦੇ, ਭਗਵੰਤ ਮਾਨ ਪਿੱਛੇ ਕਿਉਂ ਨਹੀਂ ਬਹਿੰਦਾ ਪਿਛਲੀ ਸੀਟ ਤੇ? ਉਹਨਾਂ ਕੋਲ ਤਾਂ ਇਹੋ ਜਿਹਾ ਕੁਛ ਹੀ ਰਹਿ ਗਿਆ ਹੁਣ, ਉਹ ਨਿਬੇੜ ਤੇ ਲੋਕਾਂ ਨੇ। ਮੈਨੂੰ ਇਸ ਗੱਲ ਦੀ ਖੁਸ਼ੀ ਰਹਿੰਦੀ ਹੈ ਵੀ ਅੱਜ ਦੇ ਜ਼ਮਾਨੇ 'ਚ ਫੁੱਲ ਮਿਲ ਰਹੇ ਨੇ ਭਗਵੰਤ ਮਾਨਾ। ਪਰ ਇੱਕ ਗੱਲ ਹੈ, ਹੰਕਾਰ ਨਹੀਂ ਕਰਨਾ, ਇਹ ਲੋਕਾਂ ਦਾ ਦਿੱਤਾ ਹੋਇਆ ਸਾਰਾ ਕੁਝ, ਇਹ ਪਬਲਿਕ ਹੈ, ਇਹ ਪਬਲਿਕ ਹੈ। ਲੋਕ ਜਦੋਂ ਚਾਹਣ ਬੰਦਾ ਅਰਸ਼ ਤੇ, ਲੋਕ ਜਦੋਂ ਚਾਹਣ ਬੰਦਾ ਫਰਸ਼ ਤੇ। ਮੈਂ ਬਥੇਰਾ ਕਹਿਣਾ ਬੀਜੇਪੀ ਵਾਲਿਆਂ ਨੂੰ, ਮੋਦੀ ਸਾਹਿਬ ਨੂੰ, ਮੋਦੀ ਸਾਹਿਬ ਤੁਹਾਡੀ ਤੋਰ 'ਚ ਹੰਕਾਰ ਦਿਖੀ ਜਾਂਦਾ ਹੈ, ਤੁਹਾਨੂੰ ਲੱਗਦਾ ਸ਼ਾਇਦ ਮੈਂ ਪਤਾ ਨਹੀਂ ਕੀ ਬਣ ਗਿਆ, ਤੁਸੀਂ ਜਿਵੇਂ ਤੁਰਦੇ ਹੋ ਨਾ ਇਹ ਹੰਕਾਰ ਹੈ। ਤੇ ਥੋੜ੍ਹਾ ਜਿਹਾ ਜੇ ਕਿਤੇ ਧਰਤੀ ਵੱਲ ਦੇਖ ਲਓ ਥੱਲੇ ਤਾਂ ਚੰਗੇ ਰਹੋਗੇ, ਨਹੀਂ ਤਾਂ ਫਿਰ ਐਂ ਕਰੋ, ਤੁਹਾਡੇ ਤੋਂ 40 ਕੁ ਕਿਲੋਮੀਟਰ ਦੂਰ ਹੀ ਬੈਠੀ ਹੈ ਸ਼ੇਖ ਹਸੀਨਾ ਨੂੰ ਮਿਲਿਆ ਉਹ, ਉਹਨੇ ਸਵੇਰੇ ਬ੍ਰੇਕਫਾਸਟ ਤਾਂ ਆਪਦੇ ਘਰੇ ਕੀਤਾ ਸੀ, ਤੇ ਜਿਹੜਾ ਲੰਚ ਵਾਸਤੇ ਲੋਕ ਬੁਲਾਏ ਹੋਏ ਸੀ ਉਹ ਲੋਕ ਨਹੀਂ ਆਏ, ਪਰ ਬੰਗਲਾਦੇਸ਼ ਦੇ ਆਮ ਲੋਕ ਰਿਕਸ਼ਿਆਂ ਵਾਲੇ ਪ੍ਰਧਾਨ ਮੰਤਰੀ ਦੇ ਘਰੇ ਲੰਚ ਕਰਕੇ ਗਏ ਨੇ। ਇਹ ਪਬਲਿਕ ਹੈ, ਇਹ ਸਿੱਖ ਲਿਓ। ਸੋ ਇਸ ਕਰਕੇ ਹਮੇਸ਼ਾ ਪਬਲਿਕ ਦੇ ਨਾਲ ਰਵਾਂਗੇ, ਨਾ ਹੀ ਪਬਲਿਕ ਤੋਂ ਵੱਡੇ ਬਣਨ ਦੀ ਕੋਸ਼ਿਸ਼ ਕਰਨੀ ਹੈ, ਨਾ ਹੀ ਬਣ ਸਕਦੇ ਹੋ, ਬਣ ਵੀ ਨਹੀਂ ਸਕਦੇ ਜੀ। ਇਹ ਆ ਹੁਣ ਜਿਹੜਾ ਕਹਿੰਦੇ ਭਗਵੰਤ, ਮੈਨੂੰ ਕਹਿੰਦੇ ਪੱਤਰਕਾਰ ਕਈ ਵਾਰੀ, ਤੁਸੀਂ ਬਾਦਲ ਹਰਾਤਾ ਜੀ, ਤੁਸੀਂ ਕੈਪਟਨ ਹਰਾਤਾ ਜੀ, ਤੁਸੀਂ ਸਿੱਧੂ, ਤਾਂ ਮੈਂ ਕਿਹਾ ਮੈਂ ਨਹੀਂ ਹਰਾਇਆ ਭਰਾਵੋ, ਮੇਰਾ ਤਾਂ ਨਾਂ ਹੀ ਲੱਗਦਾ, ਇਹ ਤਾਂ ਪਬਲਿਕ ਹੈ, ਇਹ ਲੋਕਾਂ ਨੇ ਹਰਾਇਆ। ਉਹ ਨਾ ਕੋਈ ਬਜ਼ੁਰਗ ਬੈਠਾ ਸੀਗਾ ਟ੍ਰੇਨ 'ਚ, ਜਾਈ ਜਾਂਦਾ ਸੀ, ਤਾਂ ਨੇ ਵੀ ਦੇਖਿਆ ਵੀ ਯਾਰ ਪਿਛਲੇ 3-4 ਸਟੇਸ਼ਨਾਂ ਤੋਂ ਮੈਂ ਦੇਖ ਰਿਹਾ ਟਰੰਕ ਖਾਲੀ ਹੋਈ ਪਿਆ, ਮਤਲਬ ਲਾਵਾਰਸ ਹੀ ਪਿਆ। ਮੈਨੂੰ ਲੱਗਦਾ, ਉਹਨੇ ਕਿਹਾ ਵੀ ਮੈਨੂੰ ਲੱਗਦਾ ਫੌਜੀ ਕੋਈ ਬਾਹਲਾ ਚਾਅ ਮਨਾ ਗਿਆ ਛੁੱਟੀ ਦਾ, ਵੀ ਟਰੰਕ ਭੁੱਲ ਗਿਆ, ਆਪ ਉਤਰ ਗਿਆ। ਕਹਿੰਦਾ ਵਿੱਚ ਸਮਾਨ ਹੋਊ ਵਧੀਆ, ਰਮ ਰੁਮ ਹੋਊ, ਸਾਰਾ ਕੁਝ ਜਿਹੜਾ ਫੌਜ ਚੋਂ ਮਿਲਦਾ ਚੱਕ ਲੈਂਦੇ ਹਾਂ। ਉਹ ਬਜ਼ੁਰਗ ਨੇ ਚੱਕ ਲਿਆ ਟਰੰਕ ਫੌਜ ਵਾਲਾ, ਜਿੰਦਾ ਲੱਗਿਆ ਹੋਇਆ ਸੀ ਉਹਨੂੰ, ਟਰੰਕ ਚੱਕ ਕੇ ਤੁਰ ਪਿਆ। ਮੂਹਰੇ ਪੁਲਿਸ ਦਾ ਨਾਕਾ ਲੱਗਿਆ ਹੋਇਆ। ਉਹ ਕਹਿੰਦਾ ਬਾਬਾ ਜੀ ਕਿੱਥੋਂ ਆਏ ਹੋ? ਇੱਥੋਂ ਆਏ ਹਾਂ ਜੀ। ਆ ਕੀ ਹੈ ਟਰੰਕ 'ਚ? ਕਹਿੰਦਾ ਪੁੱਤ ਕੱਪੜੇ ਲੀੜੇ ਨੇ, ਹੋਰ ਤਾਂ ਕੀ ਨੇ। ਚੱਲ ਕਹਿੰਦੇ ਖੋਲ। ਹੁਣ ਖੋਲੇ ਕਿੱਥੋਂ, ਚਾਬੀ ਤਾਂ ਹੈ ਨਹੀਂ ਸੀ ਉਹਦੀ। ਪੁਲਿਸ ਵਾਲਿਆਂ ਨੇ ਜਿੰਦਾ ਤੋੜਿਆ, ਟਰੰਕ ਖੋਲਿਆ, ਤਾਂ ਉਹ 'ਚ ਬੰਦਾ ਵੱਢ ਕੇ ਟੋਟੇ ਟੋਟੇ ਕਰਕੇ ਵਿੱਚ ਪਾਇਆ ਪਿਆ। ਉਹ ਬੁੜਾ ਕਹੇ ਜੀ ਮੈਂ ਨਹੀਂ ਕੀਤਾ। ਮੈਂ ਉਹ ਕਹਿੰਦੇ ਨਹੀਂ ਨਹੀਂ ਜੀ, ਤੂੰ ਲਾਸ਼ ਤਾਂ ਲਈ ਜਾਂਦਾ ਤੂੰ ਨਾਲ। ਪਰਚਾ ਪੈ ਗਿਆ 302 ਦਾ।
ਕੇਸ ਲੱਗਿਆ, ਜੱਜ ਆਇਆ, ਜੱਜ ਕਹਿੰਦਾ, ਬਜ਼ੁਰਗੋ, ਤੁਹਾਨੂੰ ਸ਼ਰਮ ਆਉਣੀ ਚਾਹੀਦੀ ਹੈ, ਤੁਸੀਂ ਇਨਸਾਨੀਅਤ ਨੂੰ ਅੱਜ ਬਹੁਤ ਬੇਸ਼ਰਮ ਕੀਤਾ, ਦਾਗ ਲਾਇਆ ਇਨਸਾਨੀਅਤ ਤੇ, ਸ਼ਰਮਸਾਰ ਕਰਤੀ ਇਨਸਾਨੀਅਤ। ਬੰਦਾ ਕਿੰਨੀ ਬੇਰਹਿਮੀ ਨਾਲ ਵੱਢ ਕੇ ਤੁਸੀਂ ਟਰੰਕ 'ਚ ਪਾ ਕੇ ਕਤਲ ਕੀਤਾ ਹੈ, ਕੀ ਕਹਿਣਾ ਚਾਹੋਗੇ? ਉਹ ਬੁੜਾ ਕਹਿੰਦਾ, ਮੋਤੀਆਂ ਵਾਲੋ, ਮੇਰੀ ਗੱਲ ਤਾਂ ਸੁਣ ਲਓ, ਉਹ ਮੈਂ ਕਤਲ ਨਹੀਂ ਕੀਤਾ, ਮੈਨੂੰ ਤਾਂ ਕਰਿਆ ਕਰਾਇਆ ਇੱਥੇ ਆ ਗਿਆ ਕਿਸੇ ਦਾ। ਸੋ ਇਸ ਕਰਕੇ ਇਹ ਆ ਜਿਹੜੇ ਫਿਰਦੇ ਅਕਾਲੀ ਦਲ ਵਾਲੇ ਕਾਂਗਰਸੀ, ਇਹਨਾਂ ਨੂੰ ਕਰੇ ਕਰਾਏ ਮਿਲੇ ਨੇ। ਪਹਿਲਾਂ ਬਾਪੂਆਂ ਨੇ ਦੇਤੇ, ਆ ਜਾ ਪੁੱਤ ਡਿਪਟੀ ਸੀਐਮ, ਇਹ ਕਰੇ ਕਰਾਏ ਬਣੇ ਬਣਾਏ ਮਿਲੇ ਨੇ। ਪਰ ਜਦੋਂ ਲੋਕਾਂ ਕੋਲੇ ਜਾ ਕੇ ਆਪ ਜਦੋਂ ਕੋਈ ਮਿਹਨਤਾਂ ਕਰੇ ਤਾਂ ਉਹਦਾ ਫਰਕ ਹੁੰਦਾ। ਇਸ ਕਰਕੇ ਉਹ ਲੋਕਾਂ ਦਾ ਹਮੇਸ਼ਾ ਰਿਣੀ ਰਹਿੰਦਾ ਜਿਹੜਾ ਲੋਕਾਂ ਦੇ ਵਿੱਚੋਂ ਨਿਕਲਿਆ ਹੋਵੇ। ਜਿਨ੍ਹਾਂ ਨੂੰ ਇਹ ਹੋਵੇ ਕਿ ਮੈਂ ਲੋਕਾਂ ਨੂੰ ਖਰੀਦ ਲੈਣਾ ਹੁੰਨਾ, ਮੈਂ ਤਾਂ ਪਾਰਟੀਆਂ ਤੋੜ ਦੇਣਾ ਹੁੰਨਾ, ਮੈਂ ਉਹ ਕਰ ਦੇਣਾ ਹੁੰਨਾ, ਉਹ ਫਿਰ ਲੋਕਾਂ ਨਾਲੋਂ ਟੁੱਟ ਜਾਂਦੇ ਨੇ ਤੇ ਲੋਕ ਉਹਨਾਂ ਨਾਲੋਂ ਟੁੱਟ ਜਾਂਦੇ ਨੇ, ਲੋਕ ਉਹਨਾਂ ਨਾਲੋਂ ਟੁੱਟ ਜਾਂਦੇ ਨੇ। ਸੋ ਇਸ ਕਰਕੇ ਅੱਜ ਸਾਰੇ ਮੈਂ ਭੈਣਾਂ ਨੂੰ, ਭਰਾਵਾਂ ਨੂੰ, ਸਾਰਿਆਂ ਨੂੰ ਮੈਂ ਇੱਕ ਬੇਨਤੀ ਵੀ ਕਰਦਾ, ਵਧਾਈ ਵੀ ਦਿੰਦਾ, ਬੇਨਤੀ ਵੀ ਕਰਦਾ ਕਿ ਆਪਾਂ ਪਰਿਵਾਰਾਂ ਦੇ ਵਿੱਚ ਇਕੱਠੇ ਰਹਿਣਾ ਹੈ। ਬਹੁਤ ਸਾਰੀਆਂ ਖਬਰਾਂ ਇਦਾਂ ਦੀਆਂ ਆਉਣ ਲੱਗ ਗਈਆਂ ਕਿ ਭੈਣ ਭਰਾ ਦਾ ਆਪਸ 'ਚ ਕੋਈ ਜ਼ਮੀਨ ਦਾ ਝਗੜਾ ਪੈ ਗਿਆ, ਕੋਈ ਪ੍ਰਾਹੁਣੇ ਨਾਲ ਲੜਾਈ ਹੋ ਗਈ, ਕੋਈ ਕਿਸੇ ਬੋਲਣੋਂ ਹਟ ਗਏ ਆਪਸ 'ਚ। ਸੋ ਇਹ ਜਿਹੜੇ ਰਿਸ਼ਤੇ ਨੇ ਇਹ ਛੇਤੀ ਛੇਤੀ ਲੱਭਦੇ ਨਹੀਂ। ਸੋ ਇਸ ਕਰਕੇ ਆਪਸ 'ਚ ਪਿਆਰ ਸਤਿਕਾਰ ਨਾਲ ਰਹੀਏ, ਤੰਦਰੁਸਤ ਰਹੀਏ, ਰਿਸ਼ਤੇ ਜਿਹੜੇ ਨੇ ਉਹਨਾਂ ਦੀ ਜਿਹੜੀ ਗੂੜਤਾ ਹੈ ਉਹ ਬਣੀ ਰਹੇ। ਤੇ ਸਾਡੇ ਵੱਲੋਂ ਇੱਕ ਮੁੱਖ ਮੰਤਰੀ ਹੋਣ ਦੇ ਨਾਤੇ, ਪੂਰੀ ਸਟੇਟ ਦਾ ਕਸਟੋਡੀਅਨ ਹੋਣ ਦੇ ਨਾਤੇ ਮੈਂ ਸਾਰੀਆਂ ਭੈਣਾਂ ਨੂੰ ਵਧਾਈ ਵੀ ਦਿੰਦਾ, ਛੋਟੀਆਂ ਵੱਡੀਆਂ ਭੈਣਾਂ ਨੂੰ, ਤੇ ਨਾਲ ਨਾਲ ਇਹ ਵੀ ਕਹਿਣਾ ਕਿ ਮੈਨੂੰ ਤੁਹਾਡੇ ਤੇ ਯਕੀਨ ਹੈ ਕਿ ਤੁਸੀਂ ਇੰਨੀਆਂ ਟੈਲੈਂਟਡ ਹੋ, ਇੰਨਾ ਤੁਹਾਡੇ 'ਚ ਪ੍ਰਮਾਤਮਾ ਨੇ ਕਲਾ ਦਿੱਤੀ ਹੈ ਕਿ ਤੁਸੀਂ ਜਿਹੜੇ ਵੀ ਫੀਲਡ ਦੇ ਵਿੱਚ ਜਾਓਗੀਆਂ, ਤੁਸੀਂ ਮੱਲਾਂ ਮਾਰੋਗੀਆਂ, ਤੁਸੀਂ ਨੰਬਰ 1 ਆਓਗੀਆਂ, ਭਾਵੇਂ ਉਹ ਓਲੰਪਿਕ 'ਚ ਹੋਵੇ, ਭਾਵੇਂ ਉਹ ਏਸ਼ੀਆ 'ਚ ਹੋਵੇ, ਭਾਵੇਂ ਉਹ ਪਾਇਲਟ ਬਣਨਾ ਹੋਵੇ, ਭਾਵੇਂ ਉਹ ਪਟਵਾਰੀ ਲੱਗਣਾ ਹੋਵੇ, ਭਾਵੇਂ ਡੀਐਸਪੀ ਬਣਨਾ ਹੋਵੇ। ਮੈਂ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਵੀ ਦਿੰਦਾ ਮੇਰੇ।